ਸਮਾਣਾ 'ਚ ਮੰਡੀ ਬੋਰਡ ਵੱਲੋਂ ਅਨਾਜ ਮੰਡੀ ਦੇ ਵਿੱਚ ਕਣਕ ਦੀ ਖਰੀਦ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਹੈ। ਪੀਣ ਵਾਲੇ ਪਾਣੀ ਦੀ ਔਰ ਸਫਾਈ ਦੀ, ਲਾਈਟਿੰਗ ਦੀ ਸਾਰੀ ਵਿਵਸਥਾ ਕਰ ਦਿੱਤੀ ਗਈ ਹੈ। ਇਸ ਦੇ ਬਾਰੇ ਜਾਣਕਾਰੀ ਮਾਰਕੀਟ ਕਮੇਟੀ ਸਮਾਣਾ ਦੇ ਸਕੱਤਰ ਅਸ਼ਵਨੀ ਮਹਿਤਾ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਆਪਣੀ ਫਸਲ ਲਿਆਉਣ ਦੇ ਬਾਅਦ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਅਨਾਜ ਮੰਡੀ ਸਮਾਣਾ ਵਿੱਚ ਨਹੀਂ ਕਰਨਾ ਪਵੇਗਾ।
ਸਾਡੇ ਵੱਲੋਂ ਜੀ ਸਾਰੇ ਜਿਹੜੇ ਪ੍ਰਬੰਧ ਸੀਗੇ, ਸੀਜ਼ਨ ਪ੍ਰਬੰਧ, ਇਹ ਸਭ ਮੁਕੰਮਲ ਹੋ ਗਏ ਜੀ। ਸਫਾਈਆਂ ਹੋ ਗਈਆਂ, ਪਾਣੀ ਦਾ ਇੰਤਜ਼ਾਮ ਹੋ ਗਿਆ, ਸਾਰਾ ਸਾਡਾ ਮੁਕੰਮਲ ਹੈ ਜੀ। 1 ਤਰੀਕ ਤੋਂ ਖਰੀਦ ਸ਼ੁਰੂ ਹੋਏਗੀ ਜੀ। ਸਾਰਾ ਕੁਝ ਸਾਡੇ ਵੱਲੋਂ ਕੰਪਲੀਟ ਹੈ ਜੀ। ਬਾਕੀ ਸਰਕਾਰ ਜਦੋਂ ਆਏਗੀ, ਉਦੋਂ ਬੋਲੀ ਸ਼ੁਰੂ ਹੋ ਜਾਏਗੀ। ਸਾਡੇ ਪ੍ਰਬੰਧ ਓਕੇ ਹੈ ਜੀ ਸਾਰੇ। ਹਾਲੇ ਕੋਈ ਖਰੀਦ ਏਜੰਸੀ ਨਹੀਂ ਆਈ ਜੀ, ਕੱਲ੍ਹ ਅਰਾਈਵਲ ਵੀ ਨਹੀਂ ਹੈ ਜੀ। ਸਾਡੇ ਵੱਲੋਂ ਸਾਰੇ ਪ੍ਰਬੰਧ ਪੱਕੇ ਆ ਜੀ। ਲੈਬੋਰਟਰੀ ਬਲਾਕ ਹੋ ਗਏ, ਸਫਾਈਆਂ ਦਾ ਹੋ ਗਿਆ, ਹੋਰ ਸਾਰੇ ਜੋ ਵੀ ਅਰੇਂਜਮੈਂਟ ਹੁੰਦੇ ਆ ਸੀਜ਼ਨ ਦੇ ਕਰਨ ਵਾਲੇ, ਸਭ ਅਸੀਂ ਕਰਤੇ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.